ਸਾਥੀਓ, ਜਿਹੜਾ ਫਾਂਸੀ ਹਮਲਿਆਂ ਵਿਰੁੱਧ ਜਿਹੜਾ ਫਰੰਟ ਬਣਿਆ, ਉਹਦੇ ਸੰਬੰਧ ਵਿੱਚ ਇਕੱਲਾ ਆਪਣੇ ਮੁਕਤਸਰ ਦੇ ਵਿੱਚ ਹੀ ਨਹੀਂ, ਸਾਰੇ ਪੰਜਾਬ ਦੇ ਅੰਦਰ ਆਪਣੇ ਇਹ ਕਾਨਫਰੰਸਾਂ ਹੋ ਰਹੀਆਂ ਕਿ ਜਿਹੜੇ ਚੁਣਵੇਂ ਸਾਡੇ ਲੀਡਰਸ਼ਿਪ ਆ, ਉਹ ਬੁਲਾ ਕੇ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਕੀ ਚੀਜ਼ ਆ ਇਹ ਫਾਂਸੀ ਹਮਲੇ, ਕੀ ਹੈ ਸਾਡੇ ਤੇ, ਸਾਡੇ ਦੇਸ਼ ਦੀ ਸਰਕਾਰ ਸਾਡੇ ਲੋਕਾਂ ਦੇ ਉੱਤੇ ਕੀ ਹਮਲੇ ਕਰ ਰਹੀ ਆ, ਉਹਨਾਂ ਬਾਰੇ ਸਾਨੂੰ ਇਹ ਚਾਨਣਾ ਪਾਉਣ ਆਏ ਲੀਡਰ। ਸਾਰੇ ਦੇਸ਼ ਦੇ ਵਿੱਚ, ਸਾਰੇ ਪੰਜਾਬ ਦੇ ਅੰਦਰ ਇਹ ਕਾਨਫਰੰਸ ਚੱਲ ਰਹੀ ਹੈ। ਸਾਥੀਓ, ਜਿਹੜੀ ਮੋਦੀ ਸਰਕਾਰ ਆ, ਉਹ ਮੋਦੀ ਸਰਕਾਰ ਸਾਡੇ ਲੋਕਾਂ ਦੀ ਜ਼ੁਬਾਨ ਬੰਦ ਕਰਨਾ ਚਾਹੁੰਦੀ ਆ। ਸਾਡੇ ਲੋਕਾਂ ਤੋਂ ਜਿਹੜੇ ਹੱਕ ਮੰਗਦੇ ਆ, ਉਹ ਹੱਕ ਮੰਗਦੇ ਜਿਹੜੇ ਉਹਨਾਂ ਨੂੰ ਕੁੱਟਿਆ ਜਾ ਰਿਹਾ, ਲੁੱਟਿਆ ਜਾ ਰਿਹਾ। ਉਹਦੇ ਸੰਬੰਧ ਦੇ ਵਿੱਚ ਕਿ ਮੋਦੀ ਸਰਕਾਰ ਆ ਜਿਹੜੀ, ਉਹ ਇਹ ਕਹਿ ਰਹੀ ਆ ਕਿ ਅਸੀਂ ਦੇਸ਼ ਦੇ ਵਿੱਚ ਭਾਵੇਂ ਕੋਈ ਮੁਸਲਮਾਨ ਆ ਜਾਂ ਕੋਈ